ਨਹੀਂ ਤੇ ਗੁਰੂ ਨਾਨਕ ਦੀ ਕਿਰਪਾ ਜੇ ਬੈਠੇ ਆ, ਉਹ ਵੀ ਵੱਡੀ ਹਾਜ਼ਰੀ ਹੈ। ਹੁਣ ਮਹਾਂਪੁਰਖਾਂ ਦੇ ਪਿਆਰ ਵਿੱਚ ਬੈਠੇ ਆ, ਧਿਆਨ ਦਿਓ ਇੱਕ ਮਿੰਟ ਵਾਸਤੇ ਹੀ। ਤਾਰਾਂ ਦੋ ਹੁੰਦੀਆਂ ਨੇ ਬਿਜਲੀ ਦੀਆਂ, ਇੱਕ ਨੈਗੇਟਿਵ ਹੁੰਦੀ ਹੈ, ਇੱਕ ਪੋਜ਼ਿਟਿਵ ਹੁੰਦੀ ਹੈ। ਜੇ ਬੰਦੇ ਨੂੰ ਜਾਚ ਨਾ ਆਵੇ ਤਾਰ ਨਾਲ ਤਾਰ ਮਿਲਾਉਣ ਦੀ, ਫਿਰ ਸਾਰੀ ਜ਼ਿੰਦਗੀ ਵੀ ਬਲਬ ਜਗਦਾ ਹੈ ਨਹੀਂ। ਜਦੋਂ ਉਹਨਾਂ ਦਾ ਪੁਆਇੰਟ ਆਪਸ ਵਿੱਚ ਮਿਲ ਗਿਆ, ਬਲਬ ਫੇਰ ਜਗੂਗਾ। ਹੁਣ ਆਪਾਂ ਨੂੰ ਇਹ ਨਹੀਂ ਪਤਾ ਵੀ ਮਨੁੱਖਾ ਜੀਵਨ ਤੇ ਮਿਲਿਆ ਹੀ ਬਲਬ ਜਗਾਉਣ ਵਾਸਤੇ ਹੈ। ਆਲੇ ਦੁਆਲੇ ਕਿੰਨਾ ਮਰਜ਼ੀ ਅਡੰਬਰ ਰਚ ਲਈਏ, ਅਸਲੀਅਤ ਤੋਂ ਦੂਰ ਹੁੰਦੇ ਜਾ ਰਹੇ ਹੈ। ਜਿੰਨਾ ਚਿਰ ਅਸਲੀਅਤ ਦੇ ਉੱਤੇ ਆਉਂਦੇ ਨਹੀਂ, ਗੱਲ ਨਹੀਂ ਬਣਨੀ। ਗੱਜ ਕੇ ਆਖੋ ਸਤਨਾਮ। ਜਿਨ੍ਹਾਂ ਨੇ ਗੱਲ ਬਣਾਉਣੀ ਹੁੰਦੀ ਹੈ, ਆ ਮਹਾਂਪੁਰਖ ਇੱਕ ਬਾਬਾ ਸੋਟਾ ਸਿੰਘ ਰਹਿੰਦੇ ਹੁੰਦੇ ਸੀ, ਉਹਨਾਂ ਕੋਲੇ ਕੋਈ ਬਹੁਤ ਜ਼ਿਆਦਾ ਤਕਲੀਫ ਵਾਲਾ ਜੀਵ ਆ ਗਿਆ। ਭਾਈ ਗੁਰਦਿਆਲ ਸਿੰਘ ਜੀ ਨੂੰ ਕਹਿੰਦੇ ਦੁੱਧ ਬਣਾ। ਸੁਣਿਓ ਗੱਲ ਮੈਂ ਕੀ ਕਹਿਣਾ ਚਾਹੁੰਦਾ। ਉਹਨਾਂ ਨੇ ਦੁੱਧ ਧਰਤਾ, ਦੁੱਧ ਉਬਲ ਗਿਆ, ਦੁੱਧ ਜਲ ਗਿਆ। ਉਹ ਡਰ ਗਿਆ, ਕਹਿੰਦਾ ਮਹਾਂਪੁਰਖੋ ਮੇਰੇ ਤੋਂ ਗਲਤੀ ਹੋ ਗਈ, ਦੁੱਧ ਜਲ ਗਿਆ। ਕਹਿੰਦੇ ਜਲਿਆ ਨਹੀਂ ਹੈ, ਇਹਨੂੰ ਤਕਲੀਫ ਇੰਨੀ ਹੈ, ਜਿਹੜਾ ਜਲਿਆ ਹੋਇਆ ਦੁੱਧ ਹੈ ਇਹਦੇ ਸਰੀਰ ਦੇ ਉੱਤੇ ਲਾ ਦੇ, ਇਹਨੂੰ ਸ਼ਾਂਤੀ ਆਜੂ। ਉਹਨੂੰ ਕਹਿੰਦੇ ਆ ਮਹਾਂਪੁਰਖ। ਜਲਿਆ ਹੋਇਆ ਦੁੱਧ ਜ਼ਖਮੀ ਦੇ ਉਹ ਖਾਜ ਹੋਈ ਸੀ, ਸਰੀਰ ਤੰਗ ਬਹੁਤ ਸੀਗਾ, ਉਹ ਦੁੱਧ ਠੰਡਾ ਕਰਕੇ ਸਰੀਰ ਤੇ ਲਾਤਾ ਤੇ ਜ਼ਖਮੀ ਠੀਕ ਹੋ ਗਿਆ। ਇਹਨੂੰ ਮਹਾਂਪੁਰਖ ਕਹਿੰਦੇ ਆ। ਆ ਇੱਥੇ ਮਹਾਂਪੁਰਖ ਕਿਲੇ ਬਟੂਹੇ ਰਹਿੰਦੇ ਸੀ ਇੱਕ, ਉਹਨਾਂ ਨੂੰ ਅਖੀਰਲੇ ਸਮੇਂ ਦੇ ਵਿੱਚ ਲੁਧਿਆਣੇ ਦਾਖਲ ਕਰ ਦਿੱਤਾ। ਇੱਕ ਨਰਸ ਬੀਬੀ ਆਈ, ਉਹਦਾ ਨਾਮ ਪਰਮਜੀਤ ਕੌਰ ਸੀ। ਮਹਾਂਪੁਰਖਾਂ ਨੇ ਉਹਦੀ ਐ ਬਾਂਹ ਫੜ ਲਈ। ਜਿਹੜੇ ਨਾਲ ਮੇਰੇ ਵਰਗੇ ਸੀਗੇ ਸੇਵਾਦਾਰ, ਕਹਿੰਦੇ ਲੈ ਵੀ ਹੁਣ ਪੈ ਗਿਆ ਪੰਗਾ। ਮਹਾਂਪੁਰਖ ਦਾ ਕਿਵੇਂ ਪਤਾ ਲੱਗੂ ਤੁਹਾਨੂੰ ਵੀ ਮਹਾਂਪੁਰਖ ਹੁੰਦਾ ਕੀ? ਆ ਟਿਊਨਾ ਧਾਰਨਾ ਨਾਲ ਮਹਾਂਪੁਰਖ ਨਹੀਂ, ਇਹਦਾ ਕੋਈ ਮਤਲਬ ਨਹੀਂ ਹੈ। ਉੱਚੀ ਬਾਜਾ ਚਿਮਟੇ ਵਜਾ ਲਈਏ, ਕੋਈ ਮਹਾਂਪੁਰਖ ਨਹੀਂ ਹੈ। ਸੰਤ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਦੋ ਤੋਂ ਤੀਜੀ ਸੁਰ ਵਰਤੀ ਨਹੀਂ ਹੈ। ਇਹ ਨਹੀਂ ਮੈਂ ਕਹਿੰਦਾ ਵੀ ਕੀਰਤਨ ਨਹੀਂ ਕਰਨਾ, ਕਰਨਾ ਬੜਾ ਸੋਹਣਾ ਲੱਗਦਾ ਹੈ, ਹੀਰੇ ਮੋਤੀ ਦਾਨ ਕੀਤੇ ਹੋਏ ਨੇ, ਪਰ ਮੰਜ਼ਲ ਤੋਂ ਦੂਰ ਚਲੇ ਜਾਣਾ ਵੀ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਉਹ ਮਹਾਂਪੁਰਖਾਂ ਨੂੰ ਕਹਿਣ ਲੱਗੇ, ਮਹਾਂਪੁਰਖੋ ਆ ਕੀ ਕਰਤਾ, ਨੌਜਵਾਨ ਲੜਕੀ ਦੀ ਅਖੀਰ ਸਮੇਂ ਦੇ ਵਿੱਚ ਬਾਂਹ ਫੜ ਲਈ। ਕਹਿੰਦੇ ਇਹਨੂੰ ਬੁਲਾ ਕੇ ਲਿਆਓ ਦੁਬਾਰਾ। ਕਹਿੰਦੇ ਬੀਬਾ ਜਿਹੜਾ ਕੰਮ ਤੂੰ ਕਰਨ ਲੱਗੀ ਏ ਉਹ ਕੰਮ ਗਲਤ ਹੈ। ਕਹਿੰਦੀ ਮਹਾਰਾਜ ਮੈਂ ਕੀ ਗਲਤ ਕਰਨ ਲੱਗੀ ਏ? ਕਹਿੰਦੇ ਆਪੇ ਦੱਸ ਦੇ ਵੀ ਉਤਾਵਲੇ ਹੋਏ ਬੈਠੇ ਨੇ ਬਈ ਆ ਬਾਬੇ ਨੇ ਪਤਾ ਨਹੀਂ ਕੋਈ ਗਲਤੀ ਕਰਤੀ।
ਕਹਿੰਦੇ ਉਹ ਬੀਬੀ ਕਹਿੰਦੀ ਆ, ਬਾਬਾ ਮੈਂ ਇਕਤਾਲੀ ਦਿਨ ਦਾ ਦੁਰਗਾ ਦਾ ਜਾਪ ਰੱਖਿਆ ਹੋਇਆ। ਕਹਿੰਦੇ ਹੁਣ ਇਹ ਵੀ ਦੱਸ ਦੇ ਵੀ ਰੱਖਿਆ ਕਾਹਦੇ ਵਾਸਤੇ ਹੋਇਆ? ਜਿਹਨੂੰ ਬਲਮ ਜਗਾਉਣਾ ਹੋਵੇ, ਆਉਂਦਾ ਹੋਵੇ, ਉਹਦੀ ਗੱਲ ਕਰਦਾ ਮੈਂ। ਉਹ ਕਹਿੰਦੀ, ਬਾਬਾ ਮੈਂ ਨਰਸ ਲੱਗੀ ਹੋਈ ਐ, ਨੌਕਰੀ ਮੈਨੂੰ ਚੰਗੀ ਮਿਲਦੀ ਐ, ਵਰ ਮੈਨੂੰ ਚੰਗਾ ਨਹੀਂ ਮਿਲਿਆ, ਉਮਰ ਮੇਰੀ ਤੀਹ ਸਾਲ ਦੇ ਨੇੜੇ ਹੋ ਚੁੱਕੀ ਐ। ਮਹਾਂਪੁਰਖ ਕਹਿੰਦੇ, ਜਿਹਦੇ ਵਰਤ ਰੱਖਦੀ ਐ ਉਹਨੇ ਤੇ ਆਪ ਨਹੀਂ ਵਿਆਹ ਕਰਾਇਆ, ਤੇਰਾ ਵਿਆਹ ਕਿਵੇਂ ਹੋ ਜੂ? ਹੁਣ ਰਹਿੰਦੇ ਸੱਤ ਦਿਨ ਜਪਜੀ ਸਾਹਿਬ ਦਾ ਜਾਪ ਕਰ ਲੈ, ਤੇਰਾ ਵਿਆਹ ਹੋ ਜਾਊਗਾ। ਤੇ ਮਹਾਂਪੁਰਖਾਂ ਨੇ ਜੁਗਤੀ ਲਾਤੀ, ਤਾਰ ਨਾਲ ਤਾਰ ਮਿਲਾਤੀ, ਰਹਿੰਦੇ ਸੱਤ ਦਿਨ ਲਗਾਤਾਰ ਜਪਜੀ ਸਾਹਿਬ ਦਾ ਜਾਪ ਕੀਤਾ। ਉਹ ਬੀਬੀ ਇੱਥੇ ਲੱਡੂਆਂ ਦਾ ਡੱਬਾ ਲੈ ਕੇ ਆ ਗਈ। ਕਹਿੰਦੇ, ਮਹਾਂਪੁਰਖੋ ਆਹ ਗੱਲ ਬਣੀ ਹੈ ਨਾ, ਗੱਜ ਕੇ ਆਖੋ ਸਤਨਾਮ ਤੇ ਜਿਹੜੇ ਬਾਬਾ ਸੁੱਧ ਪਰਦੇਸੀ ਦੀ ਗੱਲ ਕਰਦੇ ਹੋ, ਉਹਨੂੰ ਮੰਤਰੀਆਂ ਨਾਲ ਕੋਈ ਮਤਲਬ ਨਹੀਂ ਸੀ, ਉਹਨੂੰ ਮੁੱਖ ਮੰਤਰੀ ਨਾਲ ਕੋਈ ਮਤਲਬ ਨਹੀਂ ਸੀ, ਅਸਲੀ ਫੱਕਰ ਉਹ ਸੀ।
ਵਾਹਿਗੁਰੂ।
ਹੁਣ ਫੱਕਰ ਤਾਂ ਬਥੇਰੇ ਫਿਰਦੇ ਨੇ, ਫੱਕਰ ਹੁੰਦੇ ਸੀ ਸੰਤ ਮਹਾਰਾਜ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੇ ਨਾਲ। ਉਹ ਸੌ ਬੰਦਾ ਇਕੱਠਾ ਹੋ ਕੇ ਆ ਗਿਆ ਕੁੰਡਰਾਂ ਤੋਂ, ਦੁੱਗਰਾਂ ਤੋਂ। ਕਹਿੰਦੇ, ਬਾਬਾ ਸਾਡੇ ਪਿੰਡ ਵਿੱਚ ਮਾਰੂ ਝੋਟਾ ਹੈ, ਉਹ ਪਸ਼ੂਆਂ ਨੂੰ ਮਾਰ ਦਿੰਦਾ ਹੈ, ਬੰਦਿਆਂ ਨੂੰ ਮਾਰ ਦਿੰਦਾ ਹੈ, ਕਰ ਦਿਓ ਕਿਰਪਾ। ਸੌ ਬੰਦਾ ਖੜਾ ਹੱਥ ਜੋੜ ਕੇ, ਬਾਬਾ ਜੀ ਨੇ ਬਾਬੇ ਗੁਰਮੀਤ ਸਿੰਘ ਵਰਗੇ ਦਾ ਹੱਥ ਫੜਿਆ, ਕਹਿੰਦੇ ਇਹਨੂੰ ਲੈ ਜਾਓ, ਆ ਸਾਡਾ ਫੱਕਰ ਹੈ, ਤੁਹਾਡੇ ਝੋਟੇ ਨੂੰ ਕਾਬੂ ਕਰਕੇ ਲੈ ਆਊਗਾ। ਉਹ ਚਲਿਆ ਗਿਆ ਫੱਕਰ, ਤੇ ਸਾਧ ਸੰਗਤ ਜੀ ਫੱਕਰ ਨੂੰ ਦੇਖ ਕੇ ਨਾ ਝੋਟਾ ਧਰਤੀ 'ਚ ਟੱਕਰਾਂ ਮਾਰਨ ਲੱਗ ਗਿਆ, ਹੱਫ ਗਿਆ, ਟੁੱਟ ਗਿਆ। ਉਹ ਫੱਕਰ ਦੇ ਕੋਲੇ ਆ ਖਲੋਤਾ, ਫੱਕਰ ਨੇ ਝੋਟਾ ਕੰਨ ਤੋਂ ਫੜ ਕੇ ਸੰਤ ਮਹਾਰਾਜ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੇ ਕੋਲੇ ਲਿਆਂਦਾ। ਕਹਿੰਦੇ, ਲਓ ਤੁਹਾਡੇ ਸੌ ਬੰਦੇ ਤੋਂ ਨਹੀਂ ਆਇਆ ਸੀ ਕਾਬੂ, ਮੇਰਾ ਇੱਕ ਬੰਦਾ ਕਾਬੂ ਕਰ ਲਿਆਇਆ। ਸੌ ਬੰਦੇ ਪੀਪਨੀਆਂ ਵਜਾ ਲਿਓ, ਸੌ ਬੰਦੇ ਬਾਜੇ ਵਜਾ ਲਿਓ, ਜਿੰਨਾ ਚਿਰ ਮੀਰੀ ਪੀਰੀ ਦਾ ਸਿਧਾਂਤ ਆ ਨਾ ਨਾ ਚੱਕੀ ਤੁਸੀਂ, ਓਏ ਕੋਈ ਨਹੀਂ ਬਣਨਾ ਕੌਮ ਦਾ ਵਿੱਚ, ਆਪਣਾ ਕੁਛ ਨਹੀਂ ਬਣਨਾ। ਕੌਮ ਦਾ ਬਣੂਗਾ ਤਾਂ ਛੇਵੇਂ ਪਾਤਸ਼ਾਹ ਕਹਿੰਦੇ, ਜਿੱਥੇ ਨਾਮ ਜਪਦਾ ਉੱਥੇ ਬੰਦਗੀ ਕਰਿਆ ਕਰ, ਜਿੱਥੇ ਨਾਮ ਜਪਦਾ ਉੱਥੇ ਥੋੜਾ ਕੌਮ ਦੇ ਬਾਰੇ ਵੀ ਸੋਚਿਆ ਕਰ। ਛੇਵੇਂ ਪਾਤਸ਼ਾਹ ਜੀ ਦਾ ਹੁਕਮ ਹੈ, ਭਗਤੀ ਦੇ ਨਾਲ ਸ਼ਕਤੀ ਜ਼ਰੂਰੀ ਹੈ। ਜੇ ਇਕੱਲੀ ਭਗਤੀ ਕਰੇਗਾ ਨਾ, ਲੋਕ ਤੇਰੇ ਸਿਰ 'ਚ ਜੁੱਤੀਆਂ ਮਾਰਨ ਲੱਗ ਜਾਣਗੇ, ਮਾਰਨ ਲੱਗ ਨਹੀਂ ਜਾਣਗੇ। ਅੱਜ ਸਿਰ 'ਚ ਜੁੱਤੀਆਂ ਮਾਰਦੇ ਨੇ ਤੇ ਮੇਰੇ ਵਰਗਾ ਕਹਿੰਦਾ ਮੈਂ ਤਾਂ ਸਿਮਰਨ ਕਰਦਾ, ਐਸੇ ਸਿਮਰਨ ਨੂੰ ਕੀ ਕਰੋਗੇ ਜਦ ਤੁਹਾਡੀ ਇੱਜ਼ਤ ਰੋਲੀ ਜਾ ਰਹੀ ਹੈ, ਜਾਂ ਤੁਹਾਡੀ ਪੁੱਤ ਰੋਲੀ ਜਾ ਰਹੀ ਹੈ। ਇਸ ਕਰਕੇ ਮੇਰੀ ਬੇਨਤੀ ਹੈ, ਜਦੋਂ ਕੌਮ ਦੇ ਉੱਤੇ ਵਕਤ ਪੈਂਦਾ ਹੈ, ਆ ਭੋਰਿਆਂ ਚੋਂ ਬਾਹਰ ਨਿਕਲ ਆਇਆ ਕਰੋ। ਜਦੋਂ ਕੌਮ ਦੇ ਉੱਤੇ ਵਕਤ ਪੈਂਦਾ ਹੈ, ਆਪਣੇ ਘਰਾਂ ਚੋਂ ਬਾਹਰ ਨਿਕਲ ਆਇਆ ਕਰੋ। ਹੁਣ ਸਾਰੇ ਕਹਿੰਦੇ ਸੀ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਲੱਗਣੀ ਹੈ, ਕਿਸੇ ਨੂੰ ਇਹ ਨਹੀਂ ਪਤਾ ਬਈ ਪਾਕਿਸਤਾਨ ਤੋਂ ਗੋਲਾ ਚੱਲੂਗਾ ਤਾਂ ਵੀ ਪੰਜਾਬ ਤੇ ਡਿੱਗਦਾ, ਜੇ ਹਿੰਦੁਸਤਾਨ ਤੋਂ ਗੋਲਾ ਚੱਲੂਗਾ ਤਾਂ ਵੀ ਪੰਜਾਬ ਤੇ ਡਿੱਗਦਾ। ਸਾਡਾ ਲੜਾਈ ਨਾਲ ਕਿਸੇ ਦਾ ਮਤਲਬ ਹੈ ਨਹੀਂ, ਤੇ ਮਰਦਾ ਪੰਜਾਬ ਹੈ। ਇੱਥੇ ਲੋਕ ਮੈਂ ਤਾੜੀਆਂ ਮਾਰਦੇ ਦੇਖਿਆ, ਪਰ ਅਸੀਂ ਉਹਨਾਂ ਦਿਨਾਂ ਦੇ ਵਿੱਚ ਡੇਰਾ ਪਤਾ ਕਿੱਥੇ ਲਾਇਆ ਹੋਇਆ ਸੀ?
ਮੈਂ ਸਿਮਰਨ ਨਹੀਂ ਕਰਦਾ, ਮੈਂ ਬੰਦਗੀ ਨਹੀਂ ਕਰਦਾ। ਆਪਣਾ ਡੇਰਾ ਹਸੈਨੀ ਵਾਲੇ ਬਾਰਡਰ ਤੇ ਸੀ, ਆਪਣਾ ਡੇਰਾ ਬਾਘੇ ਬਾਰਡਰ ਦੇ ਉੱਤੇ ਸੀ। ਉਹ ਗੁਰਮੁਖ ਪਿਆਰਿਓ, ਫਿਰ ਜੁਰਕਾ ਰੱਖਿਆ ਕਰੋ। ਜੇ ਕੌਮ ਦੇ ਉੱਤੇ ਵਕਤ ਪਿਆ, ਕੌਮ ਦੇ ਨਾਲ ਦੇ ਹਾਣੀ ਬਣ ਜਾਓ, ਫਿਰ ਗੱਲ ਬਣ ਜੂਗੀ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ, ਮਹਾਂਪੁਰਖ ਬੜੇ ਪਿਆਰ ਵਾਲੇ ਨੇ ਤੇ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਮੇਰੇ ਤੋਂ ਬੰਦਗੀ ਨਹੀਂ ਹੁੰਦੀ, ਮੇਰੇ ਤੋਂ ਵਾਹਿਗੁਰੂ ਵਾਹਿਗੁਰੂ ਨਹੀਂ ਹੁੰਦਾ, ਤੁਸੀਂ ਦਸ ਜਪਜੀ ਸਾਹਿਬ ਦੇ ਜਾਪ ਕਰਕੇ ਇੱਕ ਮੇਰੇ ਵਰਗੇ ਦੇ ਨਾਂ ਤੇ ਅਰਦਾਸ ਕਰਦਿਆ ਕਰੋ, ਸੱਚੇ ਪਾਤਸ਼ਾਹ ਦੇ ਸੇਵਾ ਵਰ ਮੋਹੇ ਇਹ ਸੁਭ ਕਰਮਨ ਤੇ ਕਬਹੂ ਨ ਟਰੋ, ਨਾ ਡਰੋ ਅਰਸੋਂ ਜਬ ਜਾਏ ਲਰੋ, ਨਿਸ਼ਚੈ ਕਰੇ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋਂ ਗੁਣ ਤੋਂ ਉਚਰੋ, ਜਬ ਆਪ ਕੀ ਔਧ ਨਿਧਾਨ ਬਣੈ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਸਾਜੀ ਮੇਰੇ ਕੋਲ ਵੀ ਨਹੀਂ ਆ, ਵੀ ਬੱਚੇ ਹੀ ਮੇਰੇ ਨੇ, ਪਰ ਮੈਨੂੰ ਮਹਾਂਪੁਰਖ ਕਹਿ ਕੇ ਆਉਂਦੇ ਆ ਬਈ ਬਾਬਾ ਕੱਲਾ ਹੀ ਆ ਜੀ ਤੂੰ, ਕੱਲਾ ਹੀ ਆ ਜੀ ਤੂੰ। ਪਰ ਮੈਂ ਪਹਿਲਾਂ ਕਹਿ ਦਿੰਦਾ ਵੀ ਜੇ ਦੋ ਮਿੰਟ ਵਾਲਾ ਚੱਕਰ ਆ ਨਾ, ਫਿਰ ਮੈਨੂੰ ਸਮਾਂ ਨਾ ਦੇ ਦਿਓ। ਆਲੇ ਦੁਆਲੇ ਮਹਾਂਪੁਰਖ ਬੜੇ ਹੁੰਦੇ ਐ, ਉਹਨਾਂ ਨੂੰ ਸਮਾਂ ਦਿਓ, ਉਹ ਗੱਲ ਪਾ ਦੇਣਗੇ ਖਜ਼ਾਨੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਬੋਲਦਾ ਮੈਂ ਕੌੜਾ ਜ਼ਰੂਰ ਐ, ਜਿਹੜਾ ਕੌੜਾ ਬੰਦਾ ਹੁੰਦਾ ਨਾ ਸਾਧ ਸੰਗਤ ਜੀ, ਕੌੜ ਤੂੰਬਾ ਮਹਾਂਪੁਰਖੋ ਕੌੜਾ ਹੁੰਦਾ ਨਾ, ਉਹ ਕਿਲੋ ਜਲੇਬੀਆਂ ਨੂੰ ਮਿੰਟ 'ਚ ਹਾਜ਼ਮ ਕਰ ਦਿੰਦਾ ਹੈ। ਮਿੱਠਾ ਖਾ ਕੇ ਬੰਦਾ ਮਰ ਜਾਂਦਾ ਹੈ। ਤੇ ਰੱਬ ਦੇ ਪਿਆਰਿਓ, ਕੌੜ ਤੂੰਬਾ ਕੌੜਾ ਚੁਟਕੀ ਕ ਲੈ ਲਿਓ। ਆਪਾਂ ਚੁਟਕੀ ਕ ਦੇਣ ਵਾਸਤੇ ਆਉਨੇ ਆ, ਚੁਟਕੀ ਕ ਲੈ ਲਿਆ ਕਰੋ। ਜਦ ਨੂੰ ਮੇਰੇ ਵਰਗੇ ਦੀ ਬਾਜੀ ਆਉਂਦੀ ਹੈ ਨਾ, ਤੁਹਾਨੂੰ ਰੋਟੀਆਂ ਦੀ ਭੁੱਖ ਲੱਗ ਜਾਂਦੀ ਹੈ, ਤੁਹਾਨੂੰ ਲੰਗਰ ਵਿੱਚ ਘੁੰਮਣ ਦੀ ਭੁੱਖ ਲੱਗ ਜਾਂਦੀ ਹੈ, ਤੁਸੀਂ ਬੈਠੇ ਬੈਠੇ ਥੱਕ ਜਾਂਦੇ ਹੋ ਵੀ ਇਹ ਤਾਂ ਹਟਦੇ ਹੀ ਨਹੀਂ, ਆਪਾਂ ਉਹੀ ਬੈਠੇ ਆ। ਇੰਜਣ ਦੇ ਸਾਧ ਸੰਗਤ ਜੀ ਬਦਲੀ ਜਾਂਦਾ, ਡੱਬੇ ਵਿਚਾਰੇ ਉਹੀ ਨੇ। ਗੱਜ ਕੇ ਆਖੋ ਸਤਨਾਮ ਕਿਰਪਾ।
ਸ੍ਰੀ ਵਾਹਿਗੁਰੂ।
ਹੁਣ ਮੈਂ ਧਾਰਨਾ ਨਹੀਂ ਪੜਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ
ਵਾਹਿਗੁਰੂ ਜੀ ਕਾ ਖਾਲਸਾ।